ਦੋਸਤੋ, ਗੱਲ ਤਾਂ ਹੈਗੀ ਹੈ ਬਹੁਤ ਦੂਰ ਦੀ ਕਿ ਕੀ ਨਾਈਜਲ ਫਰਾਜ ਤੇ ਰਿਫਾਰਮ ਪਾਰਟੀ ਇਹ ਕਰ ਪਾਵੇਗੀ ਜਾਂ ਨਹੀਂ, ਪਰ ਇਹ ਜ਼ਰੂਰ ਹੈ ਕਿ ਨਾਈਜਲ ਫਰਾਜ ਨੇ ਇਹ ਕਹਿ ਕੇ ਕਿ ਅਸੀਂ I L R ਖਤਮ ਕਰ ਦੇਣਾ ਜੇਕਰ ਅਸੀਂ ਸੱਤਾ ਦੇ ਵਿੱਚ ਆਉਂਦੇ ਆ, ਇਹ ਪੂਰੇ U K ਦੇ ਵਿੱਚ ਤਾਰਾਂ ਜ਼ਰੂਰ ਖੜਕਾਤੀਆਂ ਨੇ। ਹੁਣ ਦੇਖੋ, ਇਹ Indefinite Leave To Remain ਇਹ ਖਤਮ ਕਰ ਦੇਣਾ ਕਹਿਣਾ, ਇਹ ਇੰਨੇ ਆਸਾਨੀ ਨਾਲ ਤੁਹਾਨੂੰ ਕਹਿਣਾ ਨਹੀਂ ਚਾਹੀਦਾ। ਆਬਵੀਅਸਲੀ ਜਿਹੜੇ ਸਰ ਕੀਅਰ ਸਟਾਰਮਰ ਆ, ਉਹਨਾਂ ਨੇ ਇਹਨੂੰ ਰੇਸਿਸਟ ਪਾਲਿਸੀ ਦੱਸਿਆ ਤੇ ਵੀ ਇਹ ਇਮੋਰਲ ਵੀ ਆ, ਵੀ ਗੈਰ ਇਖਲਾਕੀ ਆ। ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੀ ਗੱਲ ਕਰਨਾ। ਹੁਣ ਜਿਹੜੇ ਨਾਈਜਲ ਫਰਾਜ ਆ, ਰਿਫਾਰਮ ਪਾਰਟੀ ਕੀ ਕਹਿੰਦੀ ਆ ਕਿ ਜਿਹੜੀ Indefinite Leave To Remain ਆ, ਅਸੀਂ ਇਹਨੂੰ ਖਤਮ ਕਰਕੇ ਇਹਦੀ ਜਗ੍ਹਾ ਤੇ ਇੱਕ ਪੰਜ ਸਾਲ ਵਾਲਾ ਵੀਜ਼ਾ ਲੈ ਕੇ ਆਵਾਂਗੇ ਕਿ ਹਰ ਹਰੇਕ ਪੰਜਾਂ ਸਾਲਾਂ ਬਾਅਦ ਤੁਹਾਨੂੰ ਆਪਣਾ ਵੀਜ਼ਾ ਵਧਾਉਣਾ ਪਵੇ, ਤੇ ਉਹ ਪੰਜਾਂ ਸਾਲਾਂ ਦਾ ਵੀਜ਼ਾ ਦਾ ਕ੍ਰਾਈਟੇਰੀਆ ਵੀ ਅਸੀਂ ਸਖਤ ਰੱਖਾਂਗੇ ਕਿ ਤੁਹਾਨੂੰ ਤੁਸੀਂ ਕੰਮ ਕਿੰਨਾ ਕਰਦੇ ਹੋ ਤੇ ਕਿੰਨੀ ਤਨਖਾਹ ਵਾਲਾ ਬੰਦਾ ਜਿਹੜਾ ਵੀ ਉਹ ਇੱਥੇ ਸੈਟਲ ਕਰ ਸਕਦਾ, ਤੇ ਵੀ ਜਿਹੜਾ ਬੈਨੀਫਿਟ ਲੈਣ ਦੀ ਗੱਲ ਉਹਦੇ ਵਿੱਚ ਆ ਰਹੀ ਆ ਕਿ ਕਿਸੇ ਨੂੰ ਬੈਨੀਫਿਟ ਮਿਲਣਾ ਕਿ ਨਹੀਂ ਮਿਲਣਾ ਉਸ ਜਿਹੜਾ ਉਹਦੇ ਉੱਤੇ। ਹੁਣ ਇਹ ਜਿਹੜਾ ਨਾਈਜਲ ਫਰਾਜ ਆ ਜੀ, ਅਸਲ ਦੇ ਵਿੱਚ ਹੈਗਾ ਤਾਂ ਕਹਿ ਲਓ ਕਿ ਕਾਈਂਡ ਆਫ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਜਾਂ ਹਰਕਤਾਂ ਜਿਹੜੀਆਂ Trump ਦੀਆਂ, ਉਸੇ ਤਰੀਕੇ ਦੀਆਂ ਇਹਦੀਆਂ ਆ। ਅੱਛਾ, ਮੈਨੂੰ ਜ਼ਾਤੀ ਤੌਰ ਤੇ ਲੱਗਦਾ ਕਿ Donald Trump America ਦੇ ਵਿੱਚ ਜੋ ਕੁਝ ਕਰ ਰਿਹਾ ਉਹ ਸਫਲ ਤਾਂ ਹੋਣਾ ਨਹੀਂ ਉਹਨੇ, ਜਿੱਦਾਂ ਜਿਸ ਤਰੀਕੇ ਨਾਲ ਉਹ ਪੋਲਿਟਿਕਸ ਕਰ ਰਿਹਾ, ਤੇ ਜੇਕਰ ਇਦਾਂ ਹੋ ਜਾਂਦਾ ਤੇ ਉਹਦਾ ਬਹੁਤ ਪ੍ਰਭਾਵ ਇੱਥੇ ਵੀ ਪੈਣਾ ਤੇ ਲੋਕਾਂ ਨੇ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਣਾ ਕਿ Trump ਦੀਆਂ ਪਾਲਿਸੀਆਂ ਨੇ ਕੀ ਕੀਤਾ ਉੱਥੇ ਤੇ ਨਾਈਜਲ ਫਰਾਜ ਦੀਆਂ ਕੀ ਕਰੂਗੀਆਂ। ਜੇਕਰ ਆਬਵੀਅਸਲੀ ਮੈਂ ਗਲਤ ਸਾਬਤ ਹੁੰਦਾ, Trump ਸਾਹਿਬ ਉਧਰ ਸਫਲ ਸਾਬਤ ਹੋ ਜਾਂਦੇ ਆ America ਦੇ ਵਿੱਚ, ਤੇ ਫਿਰ ਇਹਦਾ ਜਿਹੜਾ ਲਾਭ ਵੀ ਨਾਈਜਲ ਫਰਾਜ ਨੂੰ ਮਿਲਣਾ। ਤੇ ਜੇਕਰ ਪੰਜਾਂ ਸਾਲਾਂ ਬਾਅਦ, ਹਜੇ ਯੂਕੇ ਦੇ ਵਿੱਚ ਚੋਣਾਂ ਹੋਣ ਨੂੰ ਬਹੁਤ ਟਾਈਮ ਪਿਆ, ਸਿਆਸਤ ਦਾ ਤੁਹਾਨੂੰ ਪਤਾ ਹਫ਼ਤਿਆਂ 'ਚ ਬਦਲ ਜਾਂਦੀ ਕਈ ਵਾਰੀ, ਇਸ ਸਮੇਂ ਨਾਈਜਲ ਫਰਾਜ ਤੇ ਰਿਫਾਰਮ ਜਿਹੜੀ ਆ ਉਹ ਪੋਲਸ ਦੇ ਵਿੱਚ ਟੌਪ ਕਰ ਰਹੀ ਆ ਸਭ ਤੋਂ। ਇਸ ਅੱਜ ਜੇਕਰ ਯੂਕੇ ਦੇ ਵਿੱਚ ਇੱਕ ਅਕਤੂਬਰ ਵੀਹ ਸੌ ਪੱਚੀ ਨੂੰ ਵੋਟਾਂ ਪੈਣ ਤਾਂ ਨਾਈਜਲ ਫਰਾਜ ਪ੍ਰਧਾਨ ਮੰਤਰੀ ਯੂਕੇ ਦਾ ਬਣਦਾ, ਪਰ ਇਹ ਚਾਰਾਂ ਸਾਲਾਂ ਬਾਅਦ ਸਥਿਤੀਆਂ ਇਦਾਂ ਹੀ ਰਹਿਣਗੀਆਂ, ਇਹ ਬਹੁਤ ਵੱਡਾ ਸਵਾਲ ਹੈ। ਪਰ ਜੇਕਰ ਨਾਈਜਲ ਫਰਾਜ ਸਪੋਜ਼ ਕਰੋ ਬਣ ਜਾਂਦਾ ਤੇ ਨਾਈਜਲ ਫਰਾਜ ਹੁਣਾਂ ਦਾ ਜਾਂ ਰਿਫਾਰਮ ਪਾਰਟੀ ਦਾ ਇਹ ਕਹਿਣਾ ਕਿ ਇਹ ਜਿਹੜਾ Indefinite Leave To Remain ਹੈ ਅਸੀਂ ਇਹਨੂੰ ਖਤਮ ਕਰ ਦੇਣਾ, ਇਹਦੇ ਥਾਂ ਤੇ ਪੰਜਾਂ ਸਾਲਾਂ ਵਾਲਾ ਸਿਸਟਮ ਲੈ ਕੇ ਆਵਾਂਗੇ ਤੇ ਫਿਰ ਤੁਹਾਨੂੰ ਵੀਜ਼ਾ ਦੇਣਾ ਜਾਂ ਵਧਾਉਣਾ ਜਾਂ ਬਾਅਦ ਦੀ ਉਹ ਉਹ ਬਾਅਦ ਵਿੱਚ ਦੇਖਾਂਗੇ, ਤੇ ਨਾਲ ਦੀ ਨਾਲ ਜਿਹੜੇ ਦਹਾਕਿਆਂ ਤੋਂ ਲੋਕ ਰਹਿੰਦੇ ਆ ਉਹਨਾਂ ਦੇ ਸਿਰ ਤੇ ਵੀ ਤਲਵਾਰ ਲਟਕੇਗੀ ਕਿ ਉਹਨਾਂ ਨੂੰ ਉਹ ਇੱਥੇ ਰਹਿ ਸਕਣਗੇ ਜਾਂ ਨਹੀਂ ਰਹਿ ਸਕਣਗੇ, ਇੱਕ ਬਹੁਤ ਵੱਡੀ ਗੱਲ ਹੈ। ਹਾਲਾਂਕਿ ਜੇ ਮੈਂ ਕਿਹਾ ਕਿ ਡਰਨ ਦੀ ਇਸ ਕਰਕੇ ਗੱਲ ਨਹੀਂ ਕਿ ਪਹਿਲੀ ਤਾਂ ਗੱਲ ਇਹ ਆ ਕਿ ਚਾਰ ਸਾਲ ਬਾਅਦ ਵੋਟਾਂ ਹੋਣੀਆਂ, ਉਦੋਂ ਪਤਾ ਨਹੀਂ ਜਿੱਦਾਂ ਕਹਿੰਦੇ ਹੁੰਦੇ ਵੀ ਕਿਹੜੇ ਰਾਜੇ ਦੀ ਪਰਜਾ ਹੋਣੀ ਆ, ਕੀ ਹੋਣਾ ਕੀ ਨਹੀਂ ਹੋਣਾ। ਦੂਸਰੀ ਗੱਲ, ਜੇਕਰ ਇਹ ਵੋਟਾਂ ਜਿੱਤ ਕੇ ਹਾਊਸ ਆਫ ਕਾਮਨਸ ਦੇ ਵਿੱਚ ਪਹੁੰਚ ਵੀ ਜਾਂਦਾ ਬਿੱਲ ਲੈ ਕੇ ਇਦਾਂ ਦਾ ਵੀ ਇਹਨੂੰ ਖਤਮ ਕਰਨਾ, ਤੇ I think labour ਤਾਂ ਹੁਣ ਆਲਰੇਡੀ ਇਹਦੇ ਅਪੋਜ਼ ਦੇ ਵਿੱਚ ਹੈ, ਲਿਬਰਲ ਡੈਮੋਕ੍ਰੇਟ ਵੀ ਇਹਦੇ ਅਪੋਜ਼ ਦੇ ਵਿੱਚ ਹੋਣਗੇ, ਤੇ ਉੱਥੋਂ ਵੀ ਇਹਨੂੰ ਪਾਸ ਕਰਾਉਣਾ ਇਦਾਂ ਦਾ ਕਾਨੂੰਨ ਵੀ ਬਹੁਤ ਔਖਾ ਹੋਵੇਗਾ। ਸਪੋਜ਼ ਕਰੋ ਪਾਸ ਵੀ ਕਰਵਾ ਲੈਂਦਾ, ਫਿਰ ਜਿਹੜੀਆਂ ਇੱਥੇ ਦੀਆਂ ਅਦਾਲਤਾਂ ਆ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਦੇ ਕੋਲ ਵੀ ਹੱਕ ਆ, ਤੇ ਫਿਰ ਉਹ ਵੀ ਇੱਕ ਤਰੀਕੇ ਦੀ ਟੈਕਨੀਕੈਲਿਟੀ ਇਹਨੂੰ ਹੋ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਤੂੰ ਭਾਈ ਅੱਛਾ, ਮੈਂ ਨਾ ਤੁਸੀਂ ਤੁਹਾਨੂੰ ਪਤਾ ਚੈਟ ਜੀਪੀਟੀ ਜੋ ਮਰਜ਼ੀ ਚੈੱਕ ਕਰ ਲਓ ਤੁਸੀਂ, ਉਹਦੇ ਵਿੱਚ ਵੀ ਜੇਕਰ ਤੁਸੀਂ ਪਾ ਕੇ ਚੈੱਕ ਕਰੋਗੇ ਨਾ UK ਦੇ ਵਿੱਚ indefinite leave to remain ਵਾਲੇ ਕਿੰਨੇ ਸਿਟੀਜ਼ਨਸ ਨੇ, ਉਹ ਤੁਹਾਨੂੰ ਕੋਈ ਐਗਜ਼ੈਕਟ ਆਨਸਰ ਨਹੀਂ ਦੇ ਸਕਦੀ, ਕਿਉਂਕਿ ਐਕਚੁਅਲੀ ਕਿਸੇ ਨੂੰ ਨਹੀਂ ਪਤਾ। ਮਿਲੀਅਨਸ ਦੇ ਵਿੱਚ ਲੋਕ ਨੇ ਜਿਹੜੇ I L R ਤੇ ਇੱਥੇ UK ਦੇ ਵਿੱਚ ਰਹਿੰਦੇ ਨੇ, ਤੇ ਤੁਸੀਂ ਸਾਰਿਆਂ ਨੂੰ ਉਹਨਾਂ ਨੂੰ ਕਹੋਗੇ ਉਹਨਾਂ ਦਾ ਵੀਜ਼ਾ ਰੱਦ ਕਰ ਦੇਣਾ, ਕੈਂਸਲ ਕਰ ਦੇਣਾ, ਆਹ ਕਰ ਦੇਣਾ, ਉਹ ਕਰ ਦੇਣਾ, ਇਹ ਇੱਕ ਜਿਹੜੀ ਆ ਕੋਈ ਸੋਚੀ ਸਮਝੀ ਪਾਲਿਸੀ ਨਹੀਂ, ਇਹ ਲੋਕਾਂ ਦੀਆਂ ਕਹਿ ਲਓ ਕਿ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ। ਬੇਸਿਕਲੀ ਕੀ ਆ ਜੀ, ਵੀਹ ਆਹ ਜਿਹੜਾ ਦੋ ਪਿਛਲੇ ਸਾਲ ਲੰਘੇ ਆ ਨਾ, ਪਿਛਲੇ ਦੋ ਸਾਲ ਆ, ਇਹਨਾਂ ਦੇ ਵਿੱਚ UK ਦਾ ਜਿਹੜਾ ਨੈਟ Migration ਦਾ ਨੰਬਰ ਉਹ ਬਹੁਤ ਜ਼ਿਆਦਾ ਆ, ਬਹੁਤ ਲੱਖਾਂ ਦੇ ਵਿੱਚ ਆ, ਤੇ ਲੋਕਾਂ ਨੂੰ ਇੱਥੇ ਦਿਆਂ ਨੂੰ ਇਹ ਲੱਗਦਾ ਵੀ ਬਹੁਤ ਸਾਰੇ ਲੋਕ ਬਾਹਰੋਂ ਆ ਕੇ ਇੱਥੇ ਵੱਸ ਰਹੇ ਨੇ। ਤੇ ਇੱਕ ਇਹ ਬਾਰ-ਬਾਰ ਗੱਲ ਲੈ ਕੇ ਆ ਰਹੇ ਨੇ ਬੋਰਿਸ ਵੇਵ ਦੀ, ਕਿ ਜਦੋਂ ਬੋਰਿਸ ਜੌਨਸਨ ਪ੍ਰਧਾਨ ਮੰਤਰੀ ਸੀਗਾ ਉਹਦੇ ਸਮੇਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜਾ ਆਏ ਨੇ, ਉਹਨੇ ਬ੍ਰੈਕਸਿਟ ਤੋਂ ਬਾਅਦ ਬਹੁਤ ਲੋਕ ਸਟੂਡੈਂਟਾਂ ਨੂੰ ਜਾਂ ਹੋਰਾਂ ਨੂੰ ਵੀਜ਼ਾ ਦਿੱਤਾ, ਜਿਹੜੇ ਕਿ ਆਪਾਂ ਦੇ ਵਿੱਚ ਜਾਂ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਐਲੀਜੀਬਲ ਹੋ ਜਾਣੇ I L R ਲੈਣ ਨੂੰ, ਤੇ ਉਹਦਾ ਬਹੁਤ ਜ਼ਿਆਦਾ ਸਿਸਟਮ ਦੇ ਉੱਤੇ ਬੋਝ ਪੈਣਾ। ਤੇ ਇਹ ਕਦੇ ਤਾਂ ਇਹ ਕਹਿੰਦਾ ਕਿ ਅਸੀਂ ਉਹਨਾਂ ਨੂੰ ਬੈਨੀਫਿਟ ਨਹੀਂ ਦੇਣੇ ਜੀ, ਅਸੀਂ I L R ਹੀ ਖਤਮ ਕਰ ਦੇਣੀ। ਸੋ ਇਸ ਤਰੀਕੇ ਦੀਆਂ ਗੱਲਾਂ ਕਰਕੇ ਕਹਿ ਲਓ ਕਿ ਜਿਹੜੀ ਇੱਥੇ ਦੀ ਪਬਲਿਕ ਆ ਉਹਦੇ ਨਾਲ ਖੇਡਿਆ ਜਾ ਰਿਹਾ, because ਵੈਸੇ ਵੀ ਕੋਵਿਡ ਦੇ ਕਰਕੇ ਜੀ ਲੋਕਾਂ ਦੇ ਹਾਲਾਤ ਬਹੁਤ ਜ਼ਿਆਦਾ ਤੰਗ ਨੇ, ਇੱਥੇ ਗੁਜ਼ਾਰਾ ਕਰਨਾ, ਕਾਸਟ ਆਫ ਲਿਵਿੰਗ ਕ੍ਰਾਈਸਿਸ ਜਿਹੜਾ ਚੱਲ ਰਿਹਾ ਬਹੁਤ ਔਖਾ ਹੋਇਆ ਆ। ਤੇ ਇਹ ਇਦਾਂ ਦੀ ਜਦੋਂ ਤੁਸੀਂ ਪੋਲਿਟਿਕਸ ਕਰਦੇ ਨਾ, ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਦਾ ਆਸਾਨ ਹੱਲ ਲੋਕਾਂ ਨੂੰ ਦੇ ਦਿੰਦੇ ਆ ਵੀ ਜਿਹੜੇ ਇੱਥੇ ਦੇ ਬਾਸ਼ਿੰਦੇ ਨੇ ਉਹਨਾਂ ਨੂੰ ਲੱਗਦਾ ਵੀ ਭਾਈ ਖਨੀ ਸਾਰੀ ਗਲਤੀਆਂ ਪ੍ਰਵਾਸੀਆਂ ਕਰਕੇ ਹੀ ਆ, ਅਸੀਂ ਤਾਂ ਪ੍ਰਵਾਸੀਆਂ ਕਰਕੇ ਸਾਨੂੰ ਡਾਕਟਰ ਦੀ ਅਪਾਇੰਟਮੈਂਟ ਨਹੀਂ ਮਿਲਦੀ ਹੈ। ਵੈਸੇ ਜੇ ਦੇਖਿਆ ਜਾਵੇ ਤਾਂ ਐਨ ਐਚ ਐਸ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਬਾਹਰਲੇ ਜਿਹੜੇ ਆ ਕੰਮ ਕਰਦੇ ਆ। ਜੇਕਰ ਸਾਰੇ ਪ੍ਰਵਾਸੀਆਂ ਨੂੰ ਕੱਢਤਾ ਤਾਂ ਉਹ ਜਿਹੜੇ ਡਾਕਟਰ ਨਰਸਾਂ ਉਹਨਾਂ ਨੇ ਵੀ ਵਾਪਸ ਚੱਲ ਜਾਣਾ ਭਾਈ, ਤੇ ਅਪਾਇੰਟਮੈਂਟ ਤਾਂ ਫਿਰ ਵੀ ਪ੍ਰੋਬਲਮ ਪੈਣੀ ਆ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਦਾਂ ਸਾਰੀਆਂ ਚੀਜ਼ਾਂ ਨੂੰ ਕਲੱਬ ਕਰਕੇ ਇੱਕ ਥਾਂ ਤੇ ਕਰਨਾ ਨਹੀਂ ਚਾਹੀਦਾ, ਪਰ ਜਿਹੜਾ ਰਿਫਾਰਮ ਪਾਰਟੀ ਵੱਲੋਂ ਇਸੇ ਤਰੀਕੇ ਦੀ ਰਾਜਨੀਤੀ ਲਗਾਤਾਰ ਕੀਤੀ ਜਾ ਰਹੀ ਆ। ਸੋ ਹਜੇ ਵੈਸੇ ਤਾਂ ਦਿੱਲੀ ਬਹੁਤ ਦੂਰ ਆ ਕਿ ਕਦੋਂ ਪ੍ਰਧਾਨ ਮੰਤਰੀ ਜਾਂ ਪਾਰਟੀ ਇਹਨਾਂ ਦੀ ਜਿੱਤਦੀ ਆ ਕਿ ਨਹੀਂ ਜਿੱਤਦੀ, ਫਿਰ ਬਣਾ ਪਾਉਂਦੇ ਆ ਜਾਂ ਨਹੀਂ ਪਾਉਂਦੇ, ਪਰ ਇਹਨੇ ਇੱਕ ਬਹਿਸ ਜ਼ਰੂਰ, ਨੈਰੇਟਿਵ ਜ਼ਰੂਰ ਸੈੱਟ ਕਰ ਦਿੱਤਾ। ਤੇ ਹੁੰਦਾ ਪਤਾ ਕੀ ਆ, ਕਈ ਵਾਰ ਆਪੋਜੀਸ਼ਨ ਦੀ ਪਾਰਟੀ ਨੇ ਕਦੇ ਵੀ ਸੱਤਾ ਦੇ ਵਿੱਚ ਨਾ ਆਉਣਾ ਹੋਵੇ, ਪਰ ਉਹਨਾਂ ਦੇ ਵੱਲੋਂ ਜਦੋਂ ਪਪੂਲੈਰਿਟੀ ਦੀ ਕੋਈ ਗੱਲ ਨੂੰ ਲਿਆ ਕੇ ਨਾ ਲੋਕਾਂ ਦੇ ਵਿੱਚ ਸੁੱਟਿਆ ਜਾਂਦਾ, ਉਹ ਨੈਰੇਟਿਵ ਇੱਕ ਇਦਾਂ ਦਾ ਕਿ ਜਿਹੜੀ ਹਕੂਮਤੀ ਧਿਰ ਹੁੰਦੀ ਸਮੇਂ ਦੀ, ਉਹਨੂੰ ਵੀ ਉਹਦੇ ਤੇ ਕੋਈ ਨਾ ਕੋਈ ਫੈਸਲਾ ਕਰਨਾ ਪੈਂਦਾ। ਸੋ ਲੇਬਰ ਇਹਦੇ ਤੇ ਕੀ ਕਹਿੰਦੀ ਆ ਉਹ ਅਗਲੀ Video ਦੇ ਵਿੱਚ। ਬਹੁਤ।